दम ये फट जाएगा। अगर सुन लो जो संभले ना।
Belong to all of us.
बचपन चला गया हो, बचपन चला गया।
ਅੱਜ ਹਿਊਮਨ ਰਾਈਟਸ ਪ੍ਰੋਟੈਕਸ਼ਨ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਹਰੀਸ਼ ਭਾਂਬਰੀ ਅਤੇ ਸਮੂਹ ਸੰਸਥਾ ਦੇ ਅਹੁਦੇਦਾਰਾਂ, ਸਹਿਯੋਗੀਆਂ ਵੱਲੋਂ ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਨੂੰ ਸਮਰਪਿਤ ਮਨੁੱਖੀ ਅਧਿਕਾਰਾਂ ਦੀ ਰੱਖਿਆ ਸੰਬੰਧੀ ਅੱਜ ਦਸ ਦਸੰਬਰ
ਜੋ ਵੀ ਮਨੁੱਖ ਪੈਦਾ ਹੋਇਆ, ਉਹਦਾ ਅਧਿਕਾਰ ਹੈ। ਹਰੇਕ ਮਨੁੱਖ ਦਾ ਆਪਣੇ ਅਧਿਕਾਰ ਨੇ। ਉਹਨਾਂ ਅਧਿਕਾਰਾਂ ਪ੍ਰਤੀ ਅੱਜ ਇੱਥੇ ਸੁਚੇਤ ਕਰਨ ਦੇ ਲਈ, ਜਾਗਰਤ ਕਰਨ ਦੇ ਲਈ ਲੋਕਾਂ
ਹਿਊਮਨ ਵੈਲਫੇਅਰ ਡੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਰੀਆਂ ਸ਼ਹਿਰ ਦੀਆਂ ਉੱਘੀਆਂ ਸੰਸਥਾਵਾਂ ਹਾਜ਼ਰ ਹੋਈਆਂ ਨੇ।
ਪੰਜਾਬ ਜਿਹੜਾ ਗੁਰੂਆਂ ਦੀ ਧਰਤੀ ਹੈ, ਸਾਡੇ ਸਾਰੇ ਗੁਰੂਆਂ ਦੀ ਜਿੰਨੀ ਸ਼ਹਾਦਤਾਂ ਹੋਈਆਂ ਨੇ, ਉਹ ਸਾਰੀ ਮਾਨਵ ਅਧਿਕਾਰ ਲਈ ਹੈ। ਪੰਜਾਬ ਦੀ ਧਰਤੀ ਮਨੁੱਖੀ ਅਧਿਕਾਰ ਲਈ ਹੈ।
ਹੈਗੀ ਹੈ ਤੇ ਅਸੀਂ ਇਦਾਂ ਹੀ ਅੱਗੇ ਡਟ ਕੇ ਲੱਗੇ ਰਹਾਂਗੇ, ਇਸ ਤਰ੍ਹਾਂ ਹੀ ਲੋਕਾਂ ਦੇ ਅਧਿਕਾਰਾਂ ਦੇ ਲੜਦੇ ਰਹਾਂਗੇ ਅਗਰ ਸਾਨੂੰ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਜਿੱਥੇ ਆਪਾਂ ਅੱਜ ਹਿਊਮਨ ਰਾਈਟ ਡੇ ਮਨਾ ਰਹੇ ਹਾਂ, ਸਾਡੇ ਕੋਲ ਚੇਚੇ ਤੌਰ ਤੇ ਸਾਹਿਬ, ਸਾਡੇ ਕੋਲ ਗਿਆਸਪੁਰਾ ਸਾਹਿਬ ਹਿਊਮਨ ਰਾਈਟ ਡੇ ਤੇ ਪੁੱਜੇ ਹਨ। ਮੈਂ ਧੰਨਵਾਦ ਕਰਦਾ ਹਾਂ। ਉਸ ਬਾਰੇ ਚਾਨਣਾ ਵੀ ਪਾਉਣਗੇ ਜਦੋਂ ਬੋਲਣਗੇ। ਸੋ ਸਾਡੇ ਕੋਲ ਚੇਚੇ ਤੌਰ ਤੇ ਜਿੱਥੇ ਸ਼੍ਰੀਮਤੀ ਮਨਜੀਤ ਕੌਰ ਕੈਂਸ ਜੀ ਪੁੱਜੇ ਹਨ, ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਇੰਦਰ ਮੈਮੋਰੀਅਲ ਪਬਲਿਕ ਸਕੂਲ ਦਾ। ਮਦਨ ਲਾਲ ਸਮਾਜ ਸੇਵੀ ਜੀ, ਓਂਕਾਰ ਸਿੰਘ ਸੱਤੂ ਸਾਹਿਬ ਸਾਡੇ ਪੱਤਰਕਾਰ ਸਾਹਿਬ ਭਾਈਚਾਰੇ ਚੇਚੇ ਤੌਰ ਤੇ, ਇਹਨਾਂ ਇੰਦਰ ਸਿੰਘ ਜੀ ਜੋ ਕਿ ਗਾਇਕ ਵੀ ਹਨ, ਇੱਥੇ ਸਾਡੇ ਕੋਲ ਪੁੱਜੇ ਹਨ, ਧੰਨਵਾਦ ਕਰਦੇ ਹਾਂ। ਐਡਵੋਕੇਟ ਸੁਮਨਪ੍ਰੀਤ ਕੌਰ ਜੀ ਹਾਈ ਕੋਰਟ ਤੋਂ ਉਚੇਚੇ ਤੌਰ ਤੇ ਸਾਡੇ ਕੋਲ ਇੱਥੇ ਹਾਜ਼ਰ ਹੋਏ, ਧੰਨਵਾਦ ਕਰਦੇ ਹਾਂ। ਵਿਜੇ ਸੂਦ ਜੀ, ਸ਼੍ਰੀ ਰਮੇਸ਼ ਸਿੰਘ ਜੀ ਰਿਟਾਇਰਡ ਜਨਰਲ ਸੈਕਟਰੀ ਅਮਰਨਾਥ ਕਾਂਗੜਾ ਜੀ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੀ ਬਹੁਤ
ਅੱਜ ਹਿਊਮਨ ਰਾਈਟਸ ਪ੍ਰੋਟੈਕਸ਼ਨ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਹਰੀਸ਼ ਭਾਂਬਰੀ ਅਤੇ ਸਮੂਹ ਸੰਸਥਾ ਦੇ ਅਹੁਦੇਦਾਰਾਂ, ਸਹਿਯੋਗੀਆਂ ਵੱਲੋਂ ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਨੂੰ ਸਮਰਪਿਤ ਮਨੁੱਖੀ ਅਧਿਕਾਰਾਂ ਦੀ ਰੱਖਿਆ ਸੰਬੰਧੀ ਅੱਜ ਦਸ ਦਸੰਬਰ ਦਿਨ ਮੰਗਲਵਾਰ ਨੂੰ ਸੀਨੀਅਰ ਸਿਟੀਜ਼ਨ ਹਾਲ, ਮਾਤਾ ਰਾਣੀ ਮਹੱਲਾ, Khanna ਵਿਖੇ ਸੈਮੀਨਾਰ ਅਤੇ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਨਮਾਨਿਤ ਸ਼ਖਸੀਅਤਾਂ ਤਰਨਪ੍ਰੀਤ ਸਿੰਘ ਸੋਂਦ, ਕੈਬਨਿਟ ਮੰਤਰੀ ਪੰਜਾਬ ਦੇ ਪਿਤਾ ਭੁਪਿੰਦਰ ਸਿੰਘ ਜੀ ਸੋਂਦ ਅਤੇ ਹਲਕਾ ਵਿਧਾਇਕ ਪਾਇਲ ਮਨਵਿੰਦਰ ਸਿੰਘ ਗਿਆਸਪੁਰਾ ਸਨ। ਇਸ ਮੌਕੇ ਹਿਊਮਨ ਰਾਈਟਸ ਪ੍ਰੋਟੈਕਸ਼ਨ ਐਸੋਸੀਏਸ਼ਨ ਪੰਜਾਬ ਵੱਲੋਂ ਪੱਤਰਕਾਰਾਂ, ਵਕੀਲਾਂ, ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ।
Belong to all of us.
अगर सुन लो जो संभले न हम तो बम ये फट जाएगा। अगर सुन लो जो संभले न हम तो बम ये फट जाएगा।
Punishing the law violators. ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਬਚਪਨ ਚਲਾ ਗਿਆ। ਸਮਿਆਂ ਦੇ ਨਾਲ ਮਿਹਰਬਾਨ ਸਾਥੀ ਚਲੇ ਗਏ, ਸਾਥੀ ਚਲੇ ਗਏ। ਸਮਿਆਂ ਆ ਗਿਆ। ਧੰਨਵਾਦ ਜੀ, ਧੰਨਵਾਦ, ਧੰਨਵਾਦ।
ਅੱਜ ਪਝੱਤਰਵੇਂ ਹਿਊਮਨ ਰਾਈਟਸ ਡੇ ਜੋ ਵੀ ਸਾਡੀ ਇੱਥੇ ਖੰਨੇ ਦੀ ਸੰਸਥਾ ਮਨਾ ਰਹੀ ਹੈ, ਬਹੁਤ ਅੱਛੀ ਗੱਲ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਔਰ ਪੂਰੇ ਵਰਲਡ ਦੇ ਵਿੱਚ ਜੋ ਇਹ ਹਿਊਮਨ ਰਾਈਟਸ, ਕਿਉਂਕਿ ਜੋ ਵੀ ਮਨੁੱਖ ਪੈਦਾ ਹੋਇਆ ਉਹਦਾ ਅਧਿਕਾਰ ਹੈ, ਹਰੇਕ ਮਨੁੱਖ ਦਾ ਆਪਣੇ ਅਧਿਕਾਰ ਨੇ। ਉਹਨਾਂ ਅਧਿਕਾਰਾਂ ਪ੍ਰਤੀ ਅੱਜ ਇੱਥੇ ਸੁਚੇਤ ਕਰਨ ਦੇ ਲਈ, ਜਾਗਰਤ ਕਰਨ ਦੇ ਲਈ, ਲੋਕਾਂ ਨੂੰ ਸੰਗਠਿਤ ਕਰਨ ਦੇ ਲਈ ਜਿਸ ਤਰੀਕੇ ਦੇ ਨਾਲ ਇੱਕ ਅੱਜ ਹਿਊਮਨ ਰਾਈਟਸ ਡੇ ਮਨਾਇਆ ਜਾ ਰਿਹਾ, ਮੈਨੂੰ ਲੱਗਦਾ ਕਿ ਇਹਦੀ ਬਹੁਤ ਲੋੜ ਹੈ, ਕਿਉਂਕਿ ਇਸ ਚੀਜ਼ ਦੀ ਸਾਨੂੰ ਹਰ ਜਗ੍ਹਾ ਦੇ ਉੱਤੇ ਜਿਸ ਤਰੀਕੇ ਦੇ ਨਾਲ ਹਿਊਮਨ ਰਾਈਟਸ ਦਾ ਵਾਇਲੇਸ਼ਨ ਹੋ ਰਿਹਾ, ਸਾਡੇ ਦੇਸ਼ ਦੇ ਵਿੱਚ ਵੀ ਹੋ ਰਿਹਾ, ਪੂਰੇ ਵਰਲਡ ਦੇ ਵਿੱਚ ਵੀ ਹੋ ਰਿਹਾ। ਅੱਜ ਪੀਸ ਅਗਰ ਅਸੀਂ ਲੈ ਕੇ ਆਉਣਾ ਪੂਰੇ ਦੇਸ਼ ਦੇ ਵਿੱਚ, ਅਗਰ ਪੀਸ ਲੈ ਕੇ ਆਉਣਾ ਪੂਰੇ ਵਰਲਡ ਦੇ ਵਿੱਚ ਪੀਸ ਲੈ ਕੇ ਆਉਣਾ, ਤੇ ਉਹਦੇ ਲਈ ਸਾਨੂੰ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨਾ ਬਹੁਤ ਜ਼ਰੂਰੀ ਹੈ। ਔਰ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਗੁਰੂ ਤੇਗ ਬਹਾਦਰ ਜੀ ਨੇ ਸਭ ਤੋਂ ਪਹਿਲਾਂ ਬਲੀਦਾਨ ਦਿੱਤਾ ਸੀ। ਉਸ ਹਿਊਮਨ ਰਾਈਟਸ ਜੋ ਇੰਟਰਨੈਸ਼ਨਲ ਲੋਕਾਂ ਨੇ ਸ਼ੁਰੂ ਕੀਤਾ, ਉਸ ਤੋਂ ਵੀ ਬਹੁਤ ਸਮਾਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਹਰੇਕ ਬੰਦੇ ਨੂੰ ਆਪਣਾ ਧਰਮ ਜਿਹੜਾ ਹੈਗਾ ਉਹ ਰੱਖ ਸਕਦਾ। ਕੋਈ ਵੀ ਕਿਸੇ ਨੂੰ ਜ਼ਬਰਦਸਤੀ ਕਿਸੇ ਦੇ ਧਰਮ ਦੇ ਖਿਲਾਫ, ਕਿਸੇ ਦੀ ਜਾਤ ਦੇ ਲਈ, ਕਿਸੇ ਦੇ ਰੰਗ ਕਰਕੇ, ਕਿਸੇ ਦੇ ਨਸਲ ਕਰਕੇ ਉਹਦੇ ਨਾਲ ਭਿੰਨ ਭੇਦ ਨਹੀਂ ਕੀਤਾ ਜਾਂਦਾ। ਤਾਂ ਮੈਂ ਸਮੁੱਚੀ ਸੰਸਥਾ ਜਿਹੜੀ ਬਹੁਤ ਅੱਛਾ ਉਪਰਾਲਾ ਕਰ ਰਹੀ ਹੈ, ਲੋਕਾਂ ਨੂੰ ਜਾਗਰਤ ਕਰਨ ਦਾ ਉਪਰਾਲਾ ਕਰ ਰਹੀ ਹੈ ਔਰ ਇਸ ਦਿਨ ਨੂੰ ਮਨਾ ਰਹੀ ਹੈ, ਮੈਂ ਇਹਨਾਂ ਨੂੰ ਕਰੋੜਾਂ ਬਾਅਦ ਨਮਸਕਾਰ ਵੀ ਕਰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਵੱਲੋਂ ਅਜਿਹੇ ਉਪਰਾਲੇ ਅਸੀਂ ਉਮੀਦ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਜਾਰੀ ਰਹਿਣਗੇ, ਜਿਸ ਦੇ ਨਾਲ ਸਾਡੇ ਸਮਾਜ ਦੇ ਵਿੱਚ ਆਪਸੀ ਏਕਤਾ, ਆਪਸੀ ਪਿਆਰ, ਆਪਸੀ ਭਾਈਚਾਰਾ ਕਾਇਮ ਰਹੇਗਾ, ਬਣਿਆ ਰਹੇਗਾ।
ਸਭ ਤੋਂ ਪਹਿਲਾਂ ਮੀਡੀਆ ਧੰਨਵਾਦੀ ਹਾਂ ਜੋ ਅੱਜ
ਮੈਂ ਬੇਨਤੀ ਕਰੂੰਗੀ ਕਿ ਕੋਈ ਵੀ ਸਾਡੇ ਪੱਤਰਕਾਰ ਭਾਈਚਾਰੇ ਦੇ ਵਿੱਚ ਬਿਨਾਂ ਸਨਮਾਨ ਤੋਂ ਨਾ ਜਾਵੇ।
ਜਿਹੜਾ ਹਿਊਮਨ ਵੈਲਫੇਅਰ ਇੰਟਰਨੈਸ਼ਨਲ ਡੇ ਮਨਾਇਆ ਜਾ ਰਿਹਾ, ਉਹਦੇ ਵਿੱਚ ਇਹ ਕਵਰਿੰਗ ਕਰਨ ਆਏ ਨੇ। ਅੱਜ ਪੂਰੇ ਇੰਡੀਆ ਦੇ ਵਿੱਚ
ਸੰਜੀਵ ਭੂਟਾਨੀ ਜੀ, ਦੈਨਿਕ ਸਵੇਰਾ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ।
ਹਿਊਮਨ ਵੈਲਫੇਅਰ ਡੇ ਮਨਾਇਆ ਜਾ ਰਿਹਾ, ਜਿਸ ਵਿੱਚ ਸਾਰੀਆਂ ਸ਼ਹਿਰ ਦੀਆਂ ਉੱਘੀਆਂ ਸੰਸਥਾਵਾਂ ਹਾਜ਼ਰ ਹੋਈਆਂ ਨੇ। ਇਹਦੇ ਵਿੱਚ ਸਾਰੇ ਐਡਵੋਕੇਟ ਸਾਹਿਬ, ਡਾਕਟਰ ਸਾਹਿਬ, ਇੰਡਸਟਰੀਅਲਿਸਟ ਅਤੇ ਹੋਰ ਸਮਾਜ ਸੇਵੀ ਸੰਸਥਾ, ਮਹਾਕਾਲ ਬਲੱਡ ਸੇਵਾ ਵੱਲੋਂ, ਨਰ ਸੇਵਾ ਨਾਰਾਇਣ ਸੇਵਾ ਸੁਸਾਇਟੀ ਵੱਲੋਂ, Human Welfare Blood Donor Association ਵੱਲੋਂ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਡੇ ਮਨਾ ਰਹੀਆਂ ਨੇ। ਇਹਦੇ ਪਿੱਛੇ ਇੱਕ ਬਹੁਤ ਬੜੇ ਪਰਉਪਕਾਰ ਦੀ ਗੱਲ ਹੈ। ਮਾਨਵਤਾ ਦੀ ਆਪਾਂ ਖਿਆਲ ਰੱਖਦੇ ਆਪਾਂ ਸੇਵਾ ਕਰਨੀ ਹੈ। ਮਾਨਵਤਾ ਦੀ ਸੇਵਾ ਜਦੋਂ ਆਪਾਂ ਮਨ 'ਚ ਵਸਾ ਲਾਂਗੇ ਤਾਂ ਆਪਣੇ ਅੰਦਰ ਕੋਈ ਕਿਸੇ ਤਰ੍ਹਾਂ ਦਾ ਵਿਕਾਰ, ਕੋਈ ਗਲਤ ਵਿਚਾਰ ਨਹੀਂ ਆਉਣਗੇ। ਅਤੇ ਨਰ ਸੇਵਾ ਨਾਰਾਇਣ ਸੇਵਾ ਵਿੱਚ ਵੀ ਇਹੀ ਚੀਜ਼ ਆ ਜਾਂਦੀ ਹੈ ਕਿ ਆਪਾਂ ਸਾਰੇ ਜਿੰਨੇ ਵੀ ਹੈਗੇ, ਆਪਾਂ ਸਾਰਿਆਂ ਦੀ ਸੇਵਾ ਲਈ ਸਮਰਪਿਤ ਹੈ।
ਪੰਡਿਤ ਹਰੀਓਮ ਪੰਡਿਤ ਹਰੀਓਮ ਸ਼ਾਸਤਰੀ ਜੀ, ਕਰਮਕਾਂਡੀ ਬ੍ਰਾਹਮਣ ਸੇਵਾ ਤੋਂ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ।
ਸੇਵਾ ਲਈ ਸਮਰਪਿਤ ਬਹੁਤ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ।
ਸਾਡੇ ਵੀਰ ਗੋਲਡੀ ਵਧਵਾ ਜੀ।
ਆਪਣੇ ਆਪ ਨੂੰ ਵਾਤਾਵਰਨ ਨੂੰ ਕੰਟਰੋਲ ਕਰਨਾ, ਇਹ ਵੀ ਬਹੁਤ ਬੜੀ ਸੇਵਾ ਹੈ। ਬੱਚਿਆਂ 'ਤੇ ਜਿਹੜੇ ਜ਼ੁਲਮ ਹੋ ਰਹੇ, ਛੋਟੇ ਬੱਚਿਆਂ 'ਤੇ, ਔਰਤਾਂ 'ਤੇ, ਉਹਨਾਂ ਨੂੰ ਕੰਟਰੋਲ ਕਰਨਾ ਵੀ ਸਾਡੀ ਇੱਕ ਸੇਵਾ ਹੈ। ਅਤੇ ਬਾਕੀ ਪਰਉਪਕਾਰ ਦੇ ਜਿੰਨੇ ਕੰਮ ਨੇ ਕਿ ਜਿਹੜੇ ਗਰੀਬ ਬੱਚੇ ਨੇ, ਉਹਨਾਂ ਦੀ ਕਿਸੇ ਵੀ ਜਦੋਂ ਵੀ ਉਹਨਾਂ ਨੂੰ ਸਹਾਇਤਾ ਦੀ ਲੋੜ ਹੋਵੇ, ਪੈਨ ਹਰ ਵਕਤ ਤਿਆਰ ਰਹੀਏ। ਸੋ ਆਪਾਂ ਨੂੰ ਇੱਥੋਂ ਸੇਧ ਲੈਣੀ ਚਾਹੀਦੀ ਹੈ। ਇਸ ਕਰਕੇ ਅੱਜ ਦੇ ਦਿਨ 'ਤੇ ਆਪ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਅੱਜ ਦਾ ਜਿਹੜਾ ਇਹ ਹਿਊਮਨ ਰਾਈਟ ਡੇ ਹਰੀਸ਼ ਜੀ ਵੱਲੋਂ ਮਨਾਇਆ ਜਾ ਰਿਹਾ, ਇਹਨਾਂ ਦੀ ਟੀਮ ਵੱਲੋਂ ਮਨਾਇਆ ਜਾ ਰਿਹਾ ਹੈ। ਹਰੀਸ਼ ਜੀ, ਭੈਣ ਦਵਿੰਦਰ ਕੌਰ ਜੀ ਤੇ ਸਾਰੀ ਇਹਨਾਂ ਦੀ ਸੰਸਥਾ ਦੇ ਮੈਂਬਰ, ਇਹ ਸਾਰੇ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਲੋਕਾਂ ਨੂੰ ਹਿਊਮਨ ਰਾਈਟਸ ਦੇ ਲਈ ਜਾਗਰੂਕ ਕਰਨ ਦਾ ਬੀੜਾ ਚੱਕਿਆ ਹੈ। ਵੈਸੇ ਤਾਂ ਸਾਡਾ ਪੰਜਾਬ ਜਿਹੜਾ ਗੁਰੂਆਂ ਦੀ ਧਰਤੀ ਹੈ, ਸਾਡੇ ਸਾਰੇ ਗੁਰੂਆਂ ਦੀ ਜਿੰਨੀ ਸ਼ਹਾਦਤਾਂ ਹੋਈਆਂ ਨੇ ਉਹ ਸਾਰੀ ਮਾਨਵ ਅਧਿਕਾਰ ਲਈ ਹੈ। ਪੰਜਾਬ ਦੀ ਧਰਤੀ ਮਨੁੱਖੀ ਅਧਿਕਾਰ ਲਈ ਹੈ, ਪਰੰਤੂ ਇਹ ਲੋਕਾਂ ਨੇ ਜਿਹੜਾ ਬੀੜਾ ਚੱਕਿਆ ਲੋਕਾਂ ਨੂੰ ਜਾਗਰੂਕ ਕਰਨ ਦਾ, ਇਹ ਵੀ ਅੱਜ ਦੇ ਸਮੇਂ ਦੀ ਲੋੜ ਹੈ, ਕਿਉਂਕਿ ਸਰਕਾਰਾਂ ਦੇ ਵਿੱਚ ਰਹਿੰਦੇ ਹੋਏ ਕਾਨੂੰਨ ਬਹੁਤ ਨੇ, ਪਰ ਲੋਕਾਂ ਨੂੰ ਕਾਨੂੰਨਾਂ ਦੇ ਹਿਸਾਬ ਨਾਲ ਨਿਆਂ ਮਿਲਣ ਦੇ ਵਿੱਚ ਬਹੁਤ ਔਕੜਾਂ ਆਉਂਦੀਆਂ ਨੇ ਤੇ ਹਿਊਮਨ ਰਾਈਟ ਉਹਦਾ ਇੱਕ ਬਹੁਤ ਮਹੱਤਵਪੂਰਨ ਜਰੀਆ ਹੈ ਤੇ ਇਹਨਾਂ ਦੀ ਸਾਰੀ ਟੀਮ ਇਸ ਵਧਾਈ ਦੀ ਪਾਤਰ ਹੈ। ਮੈਂ ਚਾਹੁੰਦਾ ਇਹ ਆਏ ਸਾਲ ਇਹ ਪ੍ਰੋਗਰਾਮ ਦਿਹਾੜਾ ਬਣਾਉਣ ਤਾਂ ਜ਼ਰੂਰ, ਪਰੰਤੂ ਸਾਰਾ ਸਾਲ ਲੋਕਾਂ ਦੀ ਹਿਊਮਨ ਰਾਈਟ ਦੀ ਰੱਖਿਆ ਕਰਦੇ ਹੋਏ ਸੇਵਾ ਵੀ ਕਰਨ। ਬਹੁਤ ਬਹੁਤ ਸ਼ੁਕਰੀਆ।
ਮੁੱਖ ਤੌਰ ਤੇ ਉਰੇ ਪਹੁੰਚੇ ਨੇ, ਉਹ ਸਾਰੇ ਸਮਾਜ ਸੇਵੀ, ਵਕੀਲ ਭਾਈਚਾਰਾ, ਜਿੰਨੇ ਵੀ ਉਰੇ ਪਹੁੰਚੇ ਨੇ, ਸਾਰਿਆਂ ਦਾ ਪਹਿਲਾਂ ਤਾਂ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ। ਅਗਰ ਸਾਨੂੰ ਇੱਦਾਂ ਹੀ ਸਹਿਯੋਗ ਮਿਲਦਾ ਰਿਹਾ, ਜਿਵੇਂ ਛਾੜੀਆ ਸਾਹਿਬ ਨੇ ਕਿਹਾ ਹੈ, ਬਾਪੂ ਜੀ ਨੇ ਕਿਹਾ ਹੈ ਵੀ ਮਨੁੱਖੀ ਅਧਿਕਾਰਾਂ ਦੀ ਬਹੁਤ ਜ਼ਰੂਰਤ ਹੈਗੀ ਹੈ, ਅਤੇ ਅਸੀਂ ਇੱਦਾਂ ਹੀ ਅੱਗੇ ਡਟ ਕੇ ਲੱਗੇ ਰਹਾਂਗੇ, ਇਸ ਤਰ੍ਹਾਂ ਹੀ ਲੋਕਾਂ ਦੇ ਅਧਿਕਾਰਾਂ ਦੇ ਲੜਦੇ ਰਹਾਂਗੇ। ਅਗਰ ਸਾਨੂੰ ਇਹਨਾਂ ਲੋਕਾਂ ਦਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਸ਼ਹਿਰ ਦੇ ਵਿੱਚ ਨਾ ਆਉਣ ਦਿੱਤੀ ਜਾਵੇ।
Thank you sir, thank you.